ਉਜੜੇ ਹੋਏ ਇਸ ਪਰਿਵਾਰ ਦਾ ਹਾਲ ਦੇਖਿਆ ਨਹੀਂ ਜਾਂਦਾ, ਜਿਨ੍ਹਾਂ ਨੇ ਆਪਣਾ ਜਵਾਨ 32 ਕੁ ਸਾਲ ਦਾ ਪੁੱਤ ਗਵਾ ਦਿੱਤਾ। ਦੇਖ ਸਕਦੇ ਹੋ ਕਿ ਉਸ ਦਾ ਬਜ਼ੁਰਗ ਪਿਓ, ਘਰ ਦੇ ਰਿਸ਼ਤੇਦਾਰ, ਭਰਾ ਸਮੇਤ ਸਾਰੇ ਹੀ ਲੋਕ, ਪਿੰਡ ਵਾਲੇ ਹੀ ਆਖ ਰਹੇ ਸੀ ਕਿ ਮੁੰਡਾ ਇੰਨਾ ਚੰਗਾ ਸੀ, ਪਰ ਉਸ ਦੇ ਨਾਲ ਇੰਨੀ ਮਾੜੀ ਘਟਨਾ ਵਾਪਰੀ ਹੈ ਜਿਸ ਨੂੰ ਸੁਣਨ ਤੋਂ ਬਾਅਦ ਉਹਨਾਂ ਨੂੰ ਯਕੀਨ ਨਹੀਂ ਹੋ ਪਾ ਰਿਹਾ। ਚੰਗਾ ਭਲਾ ਮੁੰਡਾ ਘਰ ਦੇ ਵਿੱਚ ਬੈਠਾ ਸੀ, ਜਦੋਂ ਉਸ ਨੂੰ ਪਿੰਡ ਦੇ ਹੀ ਦੋ ਤੋਂ ਜ਼ਿਆਦਾ ਮੁੰਡੇ ਦੱਸੇ ਜਾ ਰਹੇ ਨੇ ਕਿ ਨਾਲ ਲੈ ਕੇ ਗਏ ਤੇ ਉਸ ਤੋਂ ਬਾਅਦ ਮੁੰਡੇ ਦੀ ਮ੍ਰਿਤਕ ਦੇਹ ਮਿਲੀ ਹੈ। ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਾ ਕਰਨ ਕਰਕੇ ਇਸ ਪਰਿਵਾਰ ਨੇ ਸੜਕ ਜਾਮ ਕੀਤੀ। ਇਸ ਮਗਰੋਂ ਹੁਣ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਪਰਚਾ ਦਰਜ ਕੀਤਾ ਜਾਣਾ ਹੈ। ਜਿਨ੍ਹਾਂ ਦੇ ਵੀ ਨਾਮ ਪਰਿਵਾਰਕ ਮੈਂਬਰਾਂ ਦੇ ਵੱਲੋਂ ਲਿਖਵਾਏ ਜਾ ਰਹੇ ਨੇ, ਉਹਨਾਂ ਦੇ ਨਾਮ ਤੇ ਹੀ ਕੀਤਾ ਜਾਵੇਗਾ। ਬਣਦੀ ਕਾਰਵਾਈ ਦਾ ਭਰੋਸਾ ਦਿੰਦੇ ਹੋਏ, ਇਨਸਾਫ ਦਿਵਾਉਣ ਦੀ ਗੱਲ ਕਰਦੇ ਹੋਏ ਪਰਿਵਾਰ ਨੂੰ ਇਹ ਦਿਲਾਸਾ ਦਿੱਤਾ ਗਿਆ ਹੈ ਕਿ ਇਨਸਾਫ ਮਿਲੇਗਾ। ਪਰ ਜਿਹੜਾ ਕੁਝ ਅੱਜ ਇਸ ਪਰਿਵਾਰ ਦੇ ਨਾਲ ਹੋਇਆ, ਉਸ ਨੂੰ ਸੁਣ ਕੇ ਯਕੀਨ ਨਹੀਂ ਹੁੰਦਾ ਕਿ ਉਹ ਮੁੰਡੇ ਜਿਹੜੇ ਕਿ ਪਿੰਡ ਦੇ ਵਿੱਚ ਭਰਾਵਾਂ ਤੋਂ ਵੀ ਵੱਧ ਕੇ ਇੱਕ ਦੂਜੇ ਨਾਲ ਰਹਿੰਦੇ ਸੀ, ਉਹਨਾਂ ਦੇ ਵੱਲੋਂ ਹੀ ਇੰਜ ਕੁਝ ਕਰ ਦਿੱਤਾ ਗਿਆ ਕਿ ਜਵਾਨ ਪੁੱਤ ਦੀ ਜਾਨ ਚਲੀ ਗਈ। ਇਸ ਦੇ ਪਿੱਛੇ ਦਾ ਕਾਰਨ ਤੱਕ ਸਪਸ਼ਟ ਨਹੀਂ ਹੋ ਪਾ ਰਿਹਾ। ਪਰਿਵਾਰਕ ਮੈਂਬਰ ਆਪਣੇ ਜਵਾਨ ਮੁੰਡੇ ਨੂੰ ਲੱਭਦੇ ਫਿਰਦੇ ਸੀ। ਉਹਨਾਂ ਦੋਸਤਾਂ ਦੇ ਘਰ ਵਿੱਚ ਜਾ ਕੇ ਵੀ ਪੁੱਛਿਆ ਜਿਨ੍ਹਾਂ ਦੇ ਨਾਮ ਹੁਣ ਪਰਿਵਾਰਕ ਮੈਂਬਰ ਲੈ ਰਹੇ ਨੇ, ਪਰ ਉਹਨਾਂ ਨੇ ਕੋਈ ਸਾਫ਼ ਜਵਾਬ ਨਹੀਂ ਦਿੱਤਾ। ਇਸ ਮਗਰੋਂ ਹੁਣ ਹੌਲੀ-ਹੌਲੀ ਕਰਦੇ ਹੋਏ ਕਈ ਖੁਲਾਸੇ ਹੋਣੇ ਨੇ। ਫਿਲਹਾਲ ਪਰਿਵਾਰਕ ਮੈਂਬਰ ਕੀ ਕੁਝ ਦੱਸ ਰਹੇ ਨੇ, ਕਿਉਂਕਿ ਪੁਲਿਸ ਤੇ ਵੀ ਉਹ ਇਲਜ਼ਾਮ ਲਗਾ ਰਹੇ ਨੇ ਕਿ ਉਹਨਾਂ ਦੇ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਤੇ ਅਸੀਂ ਭਟਕਦੇ ਫਿਰ ਰਹੇ ਹਾਂ। ਗੁਰਦਾਸਪੁਰ ਦਾ ਇਹ ਸਾਰਾ ਮਾਮਲਾ ਕੀ ਕੁਝ ਹੋਇਆ ਹੈ, ਪਰਿਵਾਰਕ ਮੈਂਬਰਾਂ ਸਮੇਤ ਪੁਲਿਸ ਵਾਲਿਆਂ ਦੇ ਮੂੰਹੋਂ ਸੁਣਦੇ ਹਾਂ।
ਇੰਦਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਇੱਥੋਂ ਪਿੰਡ ਚੀਮਾ ਖੁੱਡੀ ਦੇ।
ਤੇ ਇਹ ਜਿਹਦੀ ਡੈਥ ਹੋਈ ਹੈ ਨੌਜਵਾਨ ਦੀ, ਇਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਮੁੰਡਾ ਵੱਡਾ ਹੈ।
ਅੱਛਾ ਜੀ, ਤੇ ਕੱਲ ਕਿੰਨੇ ਵਜੇ ਘਰੋਂ ਆਏ?
ਅਸੀਂ ਕੱਲ ਇਹਨਾਂ ਦੇ ਨਾਨਕੇ, ਇਹਨਾਂ ਦੀ ਮਾਈ ਨੂੰ 20 ਕੁ ਦਿਨ ਹੋਏ ਤੇ ਉਹਦਾ ਹਿਰਖ ਕਰਨ ਗਏ ਨਾਨਕੇ, ਇਹਨਾਂ ਦੇ ਸਾਰੇ ਟੱਬਰ ਹੀ ਗਏ।
ਜੀ।
ਅਸੀਂ 4:30 ਵਜੇ ਆਏ ਹਾਂ, 5 ਵਜੇ ਮੈਨੂੰ ਉਹ ਗੁਰਦੁਆਰੇ ਛੱਡ ਕੇ ਆਇਆ।
ਜੀ।
ਤੇ ਉਹ ਤੋਂ ਬਾਅਦ ਦੇ ਵਿੱਚ ਫੋਨ ਆਉਣ ਡਿਆ ਵੀ ਇਹਨੂੰ ਮਤਲਬ ਘਰ ਇਹਨਾਂ ਚਾਹ ਪਾਣੀ ਬਣਾ ਕੇ ਪੀਤਾ, ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ, ਦੋਵੇਂ ਜਾਣੇ ਸੀ।
ਜੀ।
ਤੇ ਬਾਕੀ ਪਰਿਵਾਰ ਜੇ ਸਾਡਾ ਦੂਜੇ ਘਰ ਸੀ, ਗੱਡੀ ਉੱਧਰ ਖਿਲਾਰੀ ਸੀ।
ਜੀ।
ਉੱਥੇ ਸਾਡੀ ਗੁੱਡੀ ਛੋਟੀ ਦੇ ਨਾਲ ਪ੍ਰਾਹੁਣਾ ਆਏ ਸੀ।
ਜੀ।
ਤੇ ਉਹ ਬਾਅਦ ਚੋਂ ਮੁੰਡੇ ਦਾ ਫੋਨ ਆਇਆ ਤਿੰਨ ਚਾਰ ਵਾਰੀ ਗੋਲਡੀ ਦਾ। ਬਾਅਦ ਚੋਂ ਸਕੂਟਰੀ ਲੈ ਕੇ ਆਇਆ, ਉਹ ਵੜਾ ਕੇ ਲਿਆਇਆ ਉੱਥੋਂ ਘਰੋਂ।
ਕਿੱਥੋਂ ਦਾ ਗੋਲਡੀ ਹੈ?
ਉਹ ਆ ਪਿੰਡੋਂ ਹੀ ਆ ਸਾਡੇ ਚੀਮਿਆਂ ਦਾ ਹੀ।
ਅੱਛਾ ਜੀ।
ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲਿਆਇਆ ਵਾ। ਬਾਅਦ ਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਛੋਟਾ।
ਜੀ।
ਇਹ ਇੱਥੇ ਲੰਘਿਆ ਜਦੋਂ, ਤੇ ਉਦੋਂ ਇੱਥੇ ਖਲੋਤੇ ਸੀ ਆ ਸੜਕ ਦੇ ਉੱਤੇ।
ਜੀ।
ਤੇ ਗੋਲਡੀ ਦੇ ਨਾਲ ਹੀ, ਓਲੇ ਗੋਲਡੀ ਜਿਹੜਾ ਇਹਦੇ ਨਾਲ ਹੀ।
ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ?
ਉਹ ਮਤਲਬ ਮੁੰਡੇ ਨਸ਼ਾ ਪੱਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ, ਉਹਨਾਂ ਦਾ ਹੀ ਮਤਲਬ ਵੀ ਕਾਰਵਾਈ ਘਰੋਂ ਸੱਦ ਕੇ ਲਿਆ ਕੇ ਕੀਤੀ।
ਤਾਂ ਜਿਹੜਾ ਮਤਲਬ ਤੁਸੀਂ ਅੱਗੇ ਆਪ ਹੀ ਸਮਝ ਲਓ ਵੀ ਅਸੀਂ ਤਾਂ ਵਾਂਢਿਓ ਅਸੀਂ
ਨਹੀਂ, ਕੀ ਅੱਗੇ ਵੀ ਇਹ ਕੋਈ ਇਦਾਂ ਦਾ ਕਰਦਾ ਸੀ ਤਾਂ ਕੋਈ ਤੁਹਾਨੂੰ ਹੈ ਕੋਈ?
ਇੱਦਾਂ ਸੱਦ ਕੇ ਹੀ ਕੋਈ ਕਰਵਾ ਦੇ ਤੇ ਕਰਵਾ ਦੇ, ਉੱਦਾਂ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ, ਕਿਉਂਕਿ ਘਰੋਂ ਖੁੱਲ੍ਹ ਕਦੀ ਦਿੱਤੀ ਨਹੀਂ ਇੰਨੀ ਜ਼ਿਆਦਾ।
ਤੇ ਕੀ ਕੰਮ ਕੀ ਕਰਦਾ ਸੀ ਇਹ?
ਕੰਮ ਆ ਵਾਹੀ ਖੇੜੇ ਦਾ ਹੀ, ਬਸ ਘਰ ਦਾ ਹੀ ਕੰਮ ਸਾਡਾ।
ਤੇ ਕਿੰਨੀ ਉਮਰ ਸੀ ਇਹਦੀ?
32 ਸਾਲ।
ਤੇ ਕੀ ਮੰਗ ਕਰਦੇ ਹੋ?
ਮੰਗਦੇ ਆ ਵੀ ਅਸੀਂ ਸੰਸਕਾਰ ਹੀ ਫੇਰ ਕਰਨਾ ਵਾ, ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ।
ਜੀ।
ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਤਿੰਨੇ ਜਾਣੇ ਰਹੇ ਆ ਮਤਲਬ ਇੱਥੇ, ਮਤਲਬ ਵੀ ਇਹ ਉਹ ਵਿੱਕੀ ਗੋਲਡੀ ਨੇ ਕਿਹਾ ਵੀ ਵਿੱਕੀ ਦੇ ਨਾਲ ਰਿਹਾ ਵਾ।
ਹੂੰ। ਜੀ।
ਵਿੱਕੀ ਦੇ ਘਰ ਉਹਨੂੰ ਗੋਲਡੀ ਨੂੰ ਲੈ ਕੇ ਆਏ ਆ ਤੇ ਵਿੱਕੀ ਅੱਗੇ ਬੋਲਿਆ ਕੁਛ ਨਹੀਂ।
ਜੀ।
ਇਹ ਤਿੰਨੇ ਜਾਣੇ ਇਕੱਠੇ ਸੀਗੇ, ਮਤਲਬ ਉਹਨਾਂ ਦੀ ਕਾਰਵਾਈ ਨਾਲ ਇਹ ਕੰਮ ਹੋਇਆ ਸਾਰੇ।
ਸਰ, ਅੱਜ ਪਿੰਡ ਵਾਲਾ ਰੋਡ ਬਲੌਕ ਕੀਤਾ ਕਿ ਕੀ ਕਰਨਾ ਸੀ? ਕੀ ਨਾਮ ਤੁਹਾਡਾ?
ਮੇਰਾ ਨਾਮ ਵਿਕਰਮਜੀਤ ਸਿੰਘ ਹੈ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਚੀਮਾ ਖੁੱਡੀ ਦਾ ਰਹਿਣ ਵਾਲਾ ਵਾਂ।
ਤੇ ਇਹ ਜਿਹਨਾਂ ਦੀ ਡੈਥ ਹੋਈ, ਕੀ ਲੱਗਦਾ ਤੁਹਾਡੇ?
ਇਹ ਮੇਰੇ ਤਾਇਆ ਜੀ ਦੇ ਬੇਟੇ ਨੇ।
ਤੇ ਡੈੱਡ ਬੋਡੀ ਸੜਕ ਤੇ ਰੱਖੀ, ਕੀ ਕਰਨਾ ਹੈ?
ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ।
ਹੂੰ।
ਅਸੀਂ ਸਵੇਰ ਦੇ ਖੱਜਲ ਖਰਾਬ ਹੋਣ ਡੇ ਆ, ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ, ਕੋਈ ਸਾਡੀ ਇੱਥੇ ਸੁਣਨ ਨਹੀਂ ਹੋਈ ਰਹੀ।
ਹੂੰ। ਹੂੰ।
ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਫੈਮਿਲੀ ਸੜਕਾਂ ਤੇ ਰੁਲਦੀ ਪਈ ਆ।
ਕੀ ਕਾਰਨ ਕੀ ਹੋਇਆ ਮੌਤ ਦਾ?
ਮੌਤ ਦਾ ਕਾਰਨ ਦੋ ਬੰਦੇ ਨਾਲ ਵਾ ਦੇ ਘਰੋਂ ਲੈ ਕੇ ਗਏ ਆ।
ਕਿੱਥੋਂ ਦੇ?
ਇਹ ਸਾਡੇ ਪਿੰਡ ਦੇ ਆ, ਇੱਕ ਇਹ ਆਪਣੇ ਮਾਰੇ ਗੋਲਡੀ ਆ, ਇੱਕ ਵਿੱਕੀ ਆ।
ਹੂੰ। ਹੂੰ।
ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਪਹਿਲਾਂ ਸਵੇਰੇ ਪੁੱਛਿਆ ਵੀ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ, ਉਹ ਅੱਗਿਓਂ ਲੜਨ ਪਏ ਦੋਵੇਂ ਜਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ।
ਹੂੰ। ਹੂੰ।
ਸਾਨੂੰ ਇਨਸਾਫ ਦੇਣਾ ਚਾਹੀਦਾ, ਸਾਡਾ ਭਰਾ ਮਰ ਗਿਆ, ਸਾਨੂੰ ਸਾਡਾ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਕਿ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ, ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ, ਸਖਤ ਤੋਂ ਸਖਤ ਉਹਨਾਂ ਦੇ ਕਾਰਵਾਈ ਹੋਵੇ, ਉਹਨਾਂ ਦਾ ਪਰਚਾ ਦਰਜ ਹੋਵੇ।
ਹੂੰ।
ਉਹ ਬੰਦੇ ਅਜੇ ਇਹਨਾਂ ਦੀ ਪੁਲਿਸ ਵਿੱਚ ਹਿਰਾਸਤ ਤੋਂ ਬਾਹਰ ਵਾ ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਮੰਗਦੇ ਆ, ਪਰਿਵਾਰ ਨੂੰ ਇਨਸਾਫ ਚਾਹੀਦਾ ਸਾਡੇ ਨੂੰ।
ਹੂੰ। ਤੇ ਕੀ ਨਾਮ ਤੁਹਾਡਾ ਜੀ?
ਮੈਂ ਜੋ ਇੱਥੇ ਪਿੰਡ ਆਇਆ, ਇੱਥੋਂ ਆਉਣ ਤੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ, ਉਹਦੀ ਡੈਥ ਹੋਈ ਆ। ਦੱਸਣ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹਦਾ ਗੋਲਡੀ ਮੁੰਡੇ ਦਾ ਨਾਮ ਆ, ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ, ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ।
ਜੀ।
ਇਹ ਹੁਣ ਪੋਸਟਮਾਰਟਮ ਕਰਾਉਣਾ, ਉਹਦੀ ਵਜ੍ਹਾ ਉਹਦੇ 'ਚ ਪਤਾ ਲੱਗੂ, ਲੇਕਿਨ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕਰ ਰਹੇ ਹਾਂ। ਪਰਚਾ ਦਰਜ ਕਰਨ ਤੋਂ ਜੋ ਵੀ ਤਫਤੀਸ਼ ਸਾਹਮਣੇ ਆਊਗਾ, ਉਹ ਸਾਰਾ ਕੁਝ ਬਿਲਕੁਲ ਪਾਰਸ਼ੈਲਿਟੀ ਹੋਊਗਾ, ਤੁਹਾਨੂੰ ਦੱਸ ਦਿੱਤਾ ਜਾਵੇਗਾ।
ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ?
ਪਰਿਵਾਰ ਬਿਆਨ ਲਿਖਾ ਰਿਹਾ, ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ ਉਚਿਤ।